ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰੂ ਪਿਆਰੇ, ਦਿਨੇ ਦਿਖਾਏ ਵੈਰੀਆਂ ਨੂੰ ਬਾਬਾ ਜੀ ਤਾਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰੂ ਪਿਆਰੇ, ਦਿਨੇ ਦਿਖਾਏ ਵੈਰੀਆਂ ਨੂੰ ਬਾਬਾ ਜੀ ਤਾਰੇ। ਰਣ ਵਿੱਚ ਜਿਹਨੇ ਜੂਝਣਾ ਉਹ ਲੀਕ ਟਪਾਉਂਦੇ, ਸਿੰਘ ਸੂਰਮੇ ਦੇਖ ਦੇਖ ਜੈਕਾਰੇ ਲਾਉਂਦੇ। ਦੇਖੋ ਬਾਬਾ ਦੀਪ ਸਿੰਘ ਖੰਡਾ ਲਹਿਰਾਉਂਦੇ, ਦਹਿਸ਼ਤ ਦੇ ਵਿੱਚ ਵੈਰੀਆਂ ਦੇ ਦਿਲ ਨੂੰ ਦਿਲ ਮੂੰਹ ਨੂੰ ਆਉਂਦੇ। ਦੇਖੋ ਬਾਬਾ ਦੀਪ ਸਿੰਘ ਖੰਡਾ ਲਹਿਰਾਉਂਦੇ, ਦਹਿਸ਼ਤ ਦੇ ਵਿੱਚ ਵੈਰੀਆਂ ਦੇ ਦਿਲ ਮੂੰਹ ਨੂੰ ਆਉਂਦੇ। ਸੱਚ ਝੂਠ ਦੇ ਹੋਣ ਲੱਗੇ ਨੇ ਖੂਬ ਨਿਤਾਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰੂ ਪਿਆਰੇ। ਜੰਗੀ ਆਗਿਆ ਲਈ ਉਹਨਾਂ ਅਰਦਾਸਾ ਕੀਤਾ, ਪਾਪ ਤੇ ਪੁੰਨ ਨਿਤਾਰਨ ਲਈ ਇੱਕ ਪਾਸਾ ਕੀਤਾ। ਇੱਕ ਅਕਾਲੀ ਨਾਮ ਤੇ ਪਰਵਾਸਾ ਕੀਤਾ, ਪੰਥ ਪਿਆਰੇ ਦੇ ਵਿੱਚ ਜਲਵਾ ਖਾਸਾ ਕੀਤਾ। ਦੇਖੋ ਸਿੰਘੋ ਦੇਖੋ ਕੈਸੇ ਅਜਬ ਨਜ਼ਾਰੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰੂ ਪਿਆਰੇ। ਦੇਖੋ ਸਿੰਘੋ ਦੇਖੋ ਕੈਸੇ ਅਜਬ ਨਜ਼ਾਰੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰੂ ਪਿਆਰੇ। ਦਰਬਾਰ ਸਾਹਿਬ ਮੰਜ਼ਿਲ ਹੈ ਆਖਣ ਪਿਆਰੇ ਸਿੰਘੋ, ਸਲਾ ਸਵਾ ਲੱਖ ਤੇ ਪੈਣਾ ਹੈ ਅਸੀਂ ਭਾਰੇ ਸਿੰਘੋ। ਤਕੜੇ ਹੋ ਕੇ ਲਾਓ ਚੋਟ ਨਿਗਾਰੇ ਸਿੰਘੋ, ਦੇਖਣਗੇ ਹੁਣ ਜ਼ਾਲਮ ਹੱਥ ਕਰਾਰੇ ਸਿੰਘੋ। ਮੂੰਹ ਦੀ ਦੇਖਿਓ ਖਾਣਗੇ ਪਾਪੀ ਹਤਿਆਰੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰੂ ਪਿਆਰੇ।
ਅਠਾਰਾਂ ਸੇਰ ਦੇ ਖੰਡੇ ਨੇ ਜਾਂ ਧਾਕ ਮਚਾਈ, ਵੈਰੀ ਦਲਾਂ 'ਚ ਪੈ ਗਈ ਸੀ ਫਿਰ ਬੁਰੀ ਦੁਹਾਈ। ਅਠਾਰਾਂ ਸੇਰ ਦੇ ਖੰਡੇ ਨੇ ਜਾਂ ਧਾਕ ਮਚਾਈ, ਵੈਰੀ ਦਲਾਂ 'ਚ ਪੈ ਗਈ ਸੀ ਫਿਰ ਬੁਰੀ ਦੁਹਾਈ। ਕਹਿਣ ਬਾਬਾ ਜੀ ਸੋਧ ਦੇਣੀ ਹੈ ਸਭ ਬੁਰਾਈ, ਖਾਲਸਾ ਜੀ ਨੇ ਪੁੱਛੋ ਨਾ ਜੋ ਤੇਗ ਚਲਾਈ। ਹਾਏ ਹਾਏ ਫਿਰ ਕਰਦੇ ਰਹਿ ਗਏ ਸੀ ਹਤਿਆਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰੂ ਪਿਆਰੇ। ਰਣ ਦੇ ਵਿੱਚ ਜਦੋਂ ਦੁਵੱਲਾ ਵਾਰ ਹੋ ਗਿਆ, ਬਜਵੇਂ ਵਾਰ ਚ ਵੈਰੀ ਸੀ ਸਿਰ ਭਾਰ ਹੋ ਗਿਆ। ਰਣ ਦੇ ਵਿੱਚ ਜਦੋਂ ਦੁਵੱਲਾ ਵਾਰ ਹੋ ਗਿਆ, ਬਜਵੇਂ ਵਾਰ ਚ ਵੈਰੀ ਸੀ ਸਿਰ ਭਾਰ ਹੋ ਗਿਆ। ਬਾਬਾ ਜੀ ਦਾ ਸੀਸ ਭਾਵੇਂ ਉਤਾਰ ਹੋ ਗਿਆ, ਸੀਸ ਬਿਨਾ ਫਿਰ ਲੜਨੇ ਦਾ ਸ਼ਾਹਕਾਰ ਹੋ ਗਿਆ। ਬਾਬਾ ਜੀ ਦਾ ਸੀਸ ਭਾਵੇਂ ਉਤਾਰ ਹੋ ਗਿਆ, ਸੀਸ ਬਿਨਾ ਫਿਰ ਲੜਨੇ ਦਾ ਸ਼ਾਹਕਾਰ ਹੋ ਗਿਆ। ਡਰ ਕੇ ਵੈਰੀ ਭੱਜਣ ਲੱਗੇ ਮਾਰੇ ਮਾਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰੂ ਪਿਆਰੇ। ਹਰਮੰਦਰ ਜਾ ਕੇ ਬਾਬਾ ਜੀ ਨੇ ਅਰਜ਼ ਗੁਜ਼ਾਰੀ, ਦੁਨੀਆ ਆਖੇ ਕੌਤਕ ਹੋਇਆ ਹੈ ਕਰਤਾਰੀ। ਹਰਮੰਦਰ ਜਾ ਕੇ ਬਾਬਾ ਜੀ ਨੇ ਅਰਜ਼ ਗੁਜ਼ਾਰੀ, ਦੁਨੀਆ ਆਖੇ ਕੌਤਕ ਹੋਇਆ ਹੈ ਕਰਤਾਰੀ। ਜਲ ਵਾਂਗਰ ਹੈ ਅਸਲ ਵਿੱਚ ਸਿੱਖੀ ਸਰਦਾਰੀ, ਜਾਨ ਤੋਂ ਬਾਬਾ ਜੀ ਨੂੰ ਸੀ ਇਹ ਸਿੱਖੀ ਪਿਆਰੀ। ਜਾਨ ਤੋਂ ਬਾਬਾ ਜੀ ਨੂੰ ਵੱਧ ਸੀ ਇਹ ਸਿੱਖੀ ਪਿਆਰੀ। ਆਪਣੀ ਕਵਿਤਾ ਆਪਣੀ ਅਰਜ਼ ਗੁਜ਼ਾਰੇ, ਧੰਨ ਧੰਨ ਬਾਬਾ ਦੀਪ ਸਿੰਘ ਸੂਰਬੀਰ ਪਿਆਰੇ।
ਧੰਨ ਧੰਨ ਬਾਬਾ ਦੀਪ ਸਿੰਘ ਸੂਰਬੀਰ ਪਿਆਰੇ, ਦਿਨੇ ਦਿਖਾਏ ਵੈਰੀਆਂ ਨੂੰ ਬਾਬਾ ਜੀ ਤਾਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰੂ ਪਿਆਰੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰੂ ਪਿਆਰੇ।